ਆਖਿਰਕਾਰ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਝਾੜੂ ਚੱਲ ਚੁੱਕਿਆ ਹੈ। ਮੋਹਿੰਦਰ ਭਗਤ ਜਿੱਤ ਚੁੱਕੇ ਨੇ। ਜਲੰਧਰ ਜ਼ਿਮਨੀ ਚੋਣਾਂ ਦੇ ਨਤੀਜੇ ਸਾਹਮਣੇ ਆ ਚੁੱਕੇ ਨੇ। ਤੇਰਾਂ ਰਾਊਂਡਾਂ ਦੇ ਵਿੱਚ ਬਾਕੀ ਪਾਰਟੀਆਂ ਦੇ ਉਮੀਦਵਾਰ ਨੂੰ ਨੇੜੇ ਤੇੜੇ ਵੀ ਫੜਕਣ ਨਹੀਂ ਦਿੱਤਾ। ਮੋਹਿੰਦਰ ਭਗਤ ਨੇ ਵੱਡੇ ਬਹੁਮਤ ਦੇ ਨਾਲ ਲੀਡ ਹਾਸਲ ਕਰ ਲਈ ਹੈ। ਤਾਂ ਸ਼ੀਤਲ ਅੰਗੁਰਾਲ ਕਾਫੀ ਪਿੱਛੇ ਰਹਿ ਚੁੱਕੇ ਨੇ, ਕਿਉਂਕਿ ਪਹਿਲੇ ਰਾਊਂਡਾਂ ਤੋਂ ਲੈ ਕੇ ਆਖਰੀ ਰਾਊਂਡ ਤੱਕ ਮੋਹਿੰਦਰ ਭਗਤ ਨੇ ਪਹਿਲੀ ਸੀਟ ਨਹੀਂ ਛੱਡੀ ਤੇ ਜਿੱਤ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਮੋਹਿੰਦਰ ਭਗਤ। ਜਲੰਧਰ ਜ਼ਿਮਨੀ ਚੋਣਾਂ ਦੇ ਸਭ ਤੋਂ ਪਹਿਲਾਂ ਤੁਹਾਨੂੰ ਨਤੀਜੇ ਦਿਖਾ ਰਹੇ ਹਾਂ, ਜਿੱਥੇ ਕਿ ਜਲੰਧਰ ਵੈਸਟ ਦੇ ਵਿੱਚ ਆਮ ਆਦਮੀ ਪਾਰਟੀ ਦਾ ਝਾੜੂ ਚੱਲ ਚੁੱਕਿਆ ਹੈ। ਬੈਸਟ ਬਣ ਚੁੱਕੇ ਨੇ ਮੋਹਿੰਦਰ ਭਗਤ, ਜਿਹੜੇ ਕਿ ਚੁੰਨੀ ਲਾਲ ਭਗਤ ਦੇ ਸੁਪੁੱਤਰ ਨੇ। ਹਾਲਾਂਕਿ ਚਿਹਰੇ ਦੇ ਉੱਤੇ ਆਇਆ ਹੋਇਆ ਨੂਰ ਸਾਫ਼ ਤੌਰ ਤੇ ਪ੍ਰਤੀਤ ਹੋ ਰਿਹਾ ਮੋਹਿੰਦਰ ਭਗਤ ਦੇ, ਕਿਉਂਕਿ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਸੀ ਕਿ ਉਹ ਜੋ ਹੈ ਇੰਤਜ਼ਾਰ ਕਰਨਗੇ ਆਖਰੀ ਰਾਊਂਡਾਂ ਦਾ। ਤਾਂ ਪਚਵੰਜਾ ਹਜ਼ਾਰ ਦੋ ਸੌ ਛਿਆਲੀ ਵੋਟਾਂ ਦੇ ਨਾਲ ਵੱਡੇ ਬਹੁਮਤ ਦੇ ਨਾਲ ਜਿੱਤੇ ਨੇ ਮਹਿੰਦਰ ਭਗਤ। ਹਾਲਾਂਕਿ ਕਾਂਗਰਸ ਦੀ ਸੁਰਿੰਦਰ ਕੌਰ, ਉਹਨਾਂ ਨੂੰ ਸੋਲਾਂ ਹਜ਼ਾਰ ਸੱਤ ਸੌ ਸਤਵੰਜਾ ਵੋਟਾਂ ਮਿਲੀਆਂ ਨੇ। ਬੀਜੇਪੀ ਦੇ ਸ਼ੀਤਲ ਅੰਗੁਰਾਲ ਦੂਜੇ ਨੰਬਰ ਦੇ ਉੱਤੇ ਰਹੇ ਨੇ, ਜਿਨ੍ਹਾਂ ਨੂੰ ਸਤਾਰਾਂ ਹਜ਼ਾਰ ਨੌ ਸੌ ਇਕਾਨਵੇਂ ਵੋਟਾਂ ਮਿਲੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਸੁਰਜੀਤ ਕੌਰ ਨੂੰ ਬਾਰਾਂ ਸੌ ਬਿਆਲੀ ਵੋਟਾਂ ਦੇ ਨਾਲ ਜੋ ਹੈ ਸਿਮਟ ਕੇ ਰਹਿਣਾ ਪਿਆ। ਤਾਂ ਇਸ ਕਦਰ ਜੋ ਹੈ ਜਲੰਧਰ ਜ਼ਿਮਨੀ ਚੋਣਾਂ ਦੇ ਨਤੀਜੇ ਸਾਹਮਣੇ ਆਏ ਨੇ। ਇੱਕ ਲੱਖ ਸਤਾਰਾਂ ਹਜ਼ਾਰ ਦੇ ਕਰੀਬ ਜਿਹੜੇ ਵੋਟਰ ਸਨ, ਪਰ ਆਪਣੀ ਮੱਤ ਦਾ ਭੁਗਤਾਨ ਤਕਰੀਬਨ ਚੁਰਾਨਵੇਂ ਹਜ਼ਾਰ ਛੇ ਸੌ ਨੌ ਵੋਟਰਾਂ ਨੇ ਕੀਤਾ। ਤਾਂ ਇਹ ਸਭ ਦੇ ਵਿਚਾਲੇ ਚੁਰਾਨਵੇਂ ਹਜ਼ਾਰ ਦੇ ਵਿੱਚੋਂ ਪਚਵੰਜਾ ਹਜ਼ਾਰ ਵੋਟਾਂ ਜਿਹੜੀਆਂ ਨੇ ਮੋਹਿੰਦਰ ਭਗਤ ਦੇ ਹਿੱਸੇ ਆਈਆਂ ਨੇ। ਤਾਂ ਵੱਡੀ ਖਬਰ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ ਜਲੰਧਰ ਜ਼ਿਮਨੀ ਚੋਣਾਂ ਨੂੰ ਲੈ ਕੇ ਕਿ ਬਾਜ਼ੀ ਪਲਟ ਚੁੱਕੀ ਹੈ, ਮਹਿੰਦਰ ਭਗਤ ਜਿੱਤ ਚੁੱਕੇ ਨੇ। ਤਾਂ ਸ਼ੀਤਲ ਅੰਗੁਰਾਲ ਦੂਜੇ ਨੰਬਰ ਦੇ ਉੱਤੇ ਨੇ, ਤਾਂ ਤੀਜੇ ਨੰਬਰ ਦੇ ਉੱਤੇ ਸੁਰਿੰਦਰ ਕੌਰ, ਜਿਹੜੇ ਕਿ ਕਾਂਗਰਸ ਤੋਂ ਨੇ, ਉਹਨਾਂ ਨੂੰ ਤੀਜੇ ਨੰਬਰ ਦੇ ਉੱਤੇ ਰਹਿਣਾ ਪਿਆ। ਤਾਂ ਵੱਡੀ ਖਬਰ, ਆਮ ਆਦਮੀ ਪਾਰਟੀ ਦੇ ਹਿੱਸੇ ਜਿੱਤ ਆ ਚੁੱਕੀ ਹੈ, ਜਿੱਤ ਚੁੱਕੇ ਨੇ ਮਹਿੰਦਰ ਭਗਤ। ਆਮ ਆਦਮੀ ਪਾਰਟੀ ਦੇ ਲਈ ਇਸ ਤੋਂ ਵੱਡੀ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ ਕਿ ਸੀਐਮ ਮਾਨ ਤੋਂ ਲੈ ਕੇ ਤਮਾਮ ਵੱਡੇ ਆਗੂਆਂ ਦੇ ਵੱਲੋਂ ਜਲੰਧਰ ਦੇ ਵਿੱਚ ਡੇਰੇ ਲਗਾ ਕੇ ਚੋਣ ਪ੍ਰਚਾਰ ਕੀਤਾ ਗਿਆ ਮੋਹਿੰਦਰ ਭਗਤ ਦੇ ਹੱਕ ਦੇ ਵਿੱਚ। ਹਾਲਾਂਕਿ ਜਿਸ ਵੇਲੇ ਇਹ ਭਾਜਪਾ ਦੇ ਵਿੱਚ ਸ਼ਾਮਿਲ ਹੁੰਦੇ ਨੇ ਤਾਂ ਇਹਨਾਂ ਦੇ ਪਿਤਾ ਦੇ ਵੱਲੋਂ ਜੋ ਹੈ ਕਿੰਤੂ ਪਰੰਤੂ ਕੀਤੇ ਜਾਂਦੇ ਨੇ, ਪਰ ਅੱਜ ਆਪਣੇ ਪੁੱਤ ਦੀ ਜਿੱਤ ਦੇਖ ਕੇ ਚੁੰਨੀ ਲਾਲ ਭਗਤ ਦੇ ਚਿਹਰੇ ਦੇ ਉੱਤੇ ਵੀ ਇੱਕ ਖੁਸ਼ੀ ਛਾਈ ਹੋਈ ਹੈ ਕਿ ਆਖਿਰਕਾਰ ਮੋਹਿੰਦਰ ਭਗਤ, ਜਿਹੜੇ ਕਿ ਭਾਜਪਾ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ, ਉਹਨਾਂ ਦੇ ਸਿਰ ਦੇ ਉੱਤੇ ਜਿੱਤ ਵਾਲਾ ਤਾਜ ਸੱਜ ਚੁੱਕਿਆ ਹੈ ਤੇ ਬੀਜੇਪੀ ਦੇ ਸ਼ੀਤਲ ਅੰਗੁਰਾਲ ਹਾਰ ਚੁੱਕੇ ਨੇ, ਜਿਹੜੇ ਕਿ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸੀਟ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਨਿਤਾਰਿਆ ਗਿਆ ਸੀ ਵਿਧਾਨ ਸਭਾ ਚੋਣਾਂ ਦੇ ਵਿੱਚ, ਪਰ ਅਚਾਨਕ ਉਹ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕੇ ਭਾਜਪਾ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ, ਵਿਧਾਇਕੀ ਦੇ ਅਹੁਦੇ ਤੋਂ ਅਸਤੀਫਾ ਦਿੰਦੇ ਨੇ। ਥੋੜੇ ਸਮੇਂ ਬਾਅਦ ਅਸਤੀਫਾ ਵਾਪਿਸ ਲੈਣ ਪਹੁੰਚਦੇ ਨੇ ਤਾਂ ਇਹ ਸਭ ਦੇ ਵਿਚਾਲੇ ਜੋ ਪੰਜਾਬ ਵਿਧਾਨ ਸਭਾ ਦੇ ਸਪੀਕਰ ਦੇ ਵੱਲੋਂ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਹੈ ਸ਼ੀਤਲ ਅੰਗੁਰਾਲ ਦਾ, ਜਿਸ ਕਰਕੇ ਇਹ ਸੀਟ ਜਿਹੜੀ ਹੈ ਖਾਲੀ ਹੋ ਜਾਂਦੀ ਹੈ। ਤਾਂ ਜਲੰਧਰ ਜ਼ਿਮਨੀ ਚੋਣਾਂ ਨੂੰ ਲੈ ਕੇ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਨਤੀਜੇ ਸਾਹਮਣੇ ਆ ਗਏ ਨੇ, ਜਿੱਤ ਚੁੱਕੇ ਨੇ ਮੋਹਿੰਦਰ ਭਗਤ। ਤਾਂ ਤੇਰਾਂ ਦੇ ਤੇਰਾਂ ਰਾਉਂਡਾਂ ਦੇ ਵਿੱਚ ਆਪਣੀ ਜਿੱਤ ਕਾਇਮ ਰੱਖੀ ਸੀ ਮੋਹਿੰਦਰ ਭਗਤ ਨੇ, ਪਚਵੰਜਾ ਹਜ਼ਾਰ ਵੋਟਾਂ ਦੇ ਨਾਲ ਲੀਡ ਪ੍ਰਾਪਤ ਕੀਤੀ ਹੈ। ਪਚਵੰਜਾ ਹਜ਼ਾਰ ਵੋਟਾਂ ਜਿਹੜੀਆਂ ਨੇ ਮੋਹਿੰਦਰ ਭਗਤ ਨੂੰ ਪਈਆਂ ਨੇ, ਜਦਕਿ ਜਿਹੜੇ ਵੋਟਰ ਨੇ ਤਕਰੀਬਨ ਚੁਰਾਨਵੇਂ ਹਜ਼ਾਰ ਲੋਕਾਂ ਨੇ ਆਪਣੀ ਵੋਟ ਦਾ ਭੁਗਤਾਨ ਕੀਤਾ ਸੀ ਤੇ ਉਹਨਾਂ ਦੇ ਵਿੱਚੋਂ ਪਚਵੰਜਾ ਹਜ਼ਾਰ ਵੋਟਾਂ ਤਾਂ ਆਮ ਆਦਮੀ ਪਾਰਟੀ ਦੇ ਹਿੱਸੇ ਆ ਗਈਆਂ। ਹਾਲਾਂਕਿ ਬੀਜੇਪੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਅਤੇ ਕਾਂਗਰਸ ਦੇ ਉਮੀਦਵਾਰ ਸੁਰਿੰਦਰ ਕੌਰ ਦੇ ਵਿਚਕਾਰ ਕੜੀ ਟੱਕਰ ਵੇਖਣ ਨੂੰ ਮਿਲੀ, ਜਿੱਥੇ ਕਿ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਦੇ ਹਿੱਸੇ ਸਤਾਰਾਂ ਹਜ਼ਾਰ ਨੌ ਸੌ ਇੱਕੀ ਵੋਟਾਂ ਆਈਆਂ ਤਾਂ ਕਾਂਗਰਸ ਦੀ ਉਮੀਦਵਾਰ ਨੇ ਵੀ ਕੜੀ ਟੱਕਰ ਦਿੱਤੀ ਹੈ, ਸੋਲਾਂ ਹਜ਼ਾਰ ਸੱਤ ਸੌ ਸਤਵੰਜਾ ਵੋਟਾਂ ਮਿਲੀਆਂ ਨੇ। ਵੋਟਾਂ ਦਾ ਫਾਸਲਾ ਮਹਿਜ ਇੱਕ ਹਜ਼ਾਰ ਦਾ ਹੀ ਹੈਗਾ, ਪਰ ਮੋਹਿੰਦਰ ਭਗਤ ਦੇ ਅੱਗੇ ਕੋਈ ਵੀ ਟਿਕ ਨਹੀਂ ਸਕਿਆ। ਤੇਰਾਂ ਰਾਉਂਡਾਂ ਦੇ ਵਿੱਚ ਇਹ ਕਾਊਂਟਿੰਗ ਹੋਈ ਹੈ, ਜਿਸ ਦੇ ਨਤੀਜੇ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਕਿ ਮੋਹਿੰਦਰ ਭਗਤ ਨੇ ਜਿੱਤ ਪ੍ਰਾਪਤ ਕਰ ਲਈ ਹੈ। ਸੀਐਮ ਮਾਨ ਦੇ ਵੱਲੋਂ ਜਲੰਧਰ ਦੇ ਵਿੱਚ ਲਗਾਏ ਹੋਏ ਡੇਰੇ ਕਾਮਯਾਬ ਹੋ ਗਏ ਨੇ, ਕਿਉਂਕਿ ਅੱਡੀ ਚੋਟੀ ਦਾ ਜ਼ੋਰ ਹਰ ਇੱਕ ਪਾਰਟੀ ਦੇ ਵੱਲੋਂ ਲਗਾਇਆ ਗਿਆ ਸੀ। ਤਾਂ ਮੁੱਛ ਦਾ ਸਵਾਲ ਬਣੀ ਜਲੰਧਰ ਜ਼ਿਮਨੀ ਚੋਣਾਂ ਦੀ ਇਹ ਸੀਟ। ਹੁਣ ਆਮ ਆਦਮੀ ਪਾਰਟੀ ਦੇ ਹਿੱਸੇ ਆ ਗਈ ਹੈ। ਆਪਣੀ ਮੁੱਛ ਖੜੀ ਕਰ ਲਈ ਹੈ ਆਮ ਆਦਮੀ ਪਾਰਟੀ ਨੇ। ਜਲੰਧਰ ਦੇ ਵਿੱਚ ਝਾੜੂ ਦੀ ਬੱਲੇ ਬੱਲੇ ਹੋ ਚੁੱਕੀ ਹੈ, ਕਿਉਂਕਿ ਮੋਹਿੰਦਰ ਭਗਤ ਇਸ ਵੇਲੇ ਜਿੱਤ ਚੁੱਕੇ ਨੇ ਵੱਡੀ ਲੀਡ ਦੇ ਨਾਲ। ਪਚਵੰਜਾ ਹਜ਼ਾਰ ਵੋਟਾਂ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਦੇ ਹਿੱਸੇ ਆਈਆਂ ਨੇ।